7 ਦਿਨਾਂ ਤੋਂ ਆਪਣੀ 13 ਸਾਲਾਂ ਦੀ ਧੀ ਨੂੰ ਲੱਭ ਰਹੀ ਮਾਂ।
ਤੇ ਅਸੀਂ ਪੁਲਿਸ ਨੂੰ ਵੀ ਕਿਹਾ ਵੀ ਤੁਸੀਂ ਕੈਮਰੇ ਚੈੱਕ ਕਰੋ, ਨਹੀਂ ਇਹਨਾਂ ਨੇ ਸੁਣੀ।
ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋਈਆਂ ਮਾਂ ਤੇ ਦਾਦੀ।
ਤੁਸੀਂ ਨਾ ਲਿਆ ਕੇ ਦਿੱਤੀ ਨਾ, ਇਹ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਪੁਲਿਸ ਥਾਣੇ ਵਾਲਿਆਂ ਤੇ।
ਪੁਲਿਸ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਕੀਤਾ ਦਰਜ।
ਤਾਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਮੁਲਾਜ਼ਮਾਂ ਦੇ ਕੋਲ ਕੇਸ ਹੈ, ਉਹਨਾਂ ਤੇ ਥੋੜਾ ਜਿਹਾ ਸਖਤਾਈ ਨਾਲ ਕਿਹਾ ਜਾਵੇ ਤਾਂ ਕਿ ਸਾਰੀਆਂ CCTV ਕੈਮਰੇ ਦੀਆਂ ਰਿਕਾਰਡਿੰਗਾਂ ਕਢਾਈਆਂ ਜਾਵੇ, ਤਾਂ ਕਿ ਅਸੀਂ ਕੁੜੀ ਤੱਕ ਪਹੁੰਚ ਸਕੀਏ।
CCTV ਕੈਮਰੇ 'ਚ ਲੜਕੀ ਦੀਆਂ ਤਸਵੀਰਾਂ ਹੋਈਆਂ ਕੈਦ। ਸ਼੍ਰੀ MUKTSAR ਸਾਹਿਬ ਵਾਸੀ ਇਹ ਔਰਤ ਬੀਤੇ 7 ਦਿਨਾਂ ਤੋਂ ਆਪਣੀ 13 ਸਾਲਾਂ ਦੀ ਧੀ ਨੂੰ ਲੱਭ ਰਹੀ ਹੈ। 7ਵੀਂ ਕਲਾਸ ਦੀ ਵਿਦਿਆਰਥਣ ਇਸ ਦੀ ਧੀ ਰੂਥ ਬੀਤੀ 21 ਅਪ੍ਰੈਲ ਨੂੰ ਘਰੋਂ ਚਰਚ ਗਈ ਸੀ, ਪਰ ਵਾਪਸ ਨਹੀਂ ਆਈ। ਇਸ ਦੀ ਮਾਤਾ ਅਨੁਸਾਰ ਉਹ ਸ਼ਹਿਰ ਦੇ ਇਸ ਨਾਮਵਰ ਸਕੂਲ ਵਿੱਚ ਪੜ੍ਹਦੀ ਹੈ। ਉਹਨਾਂ ਦੇ ਘਰ ਦੇ ਨੇੜੇ ਹੀ ਚਰਚ ਹੈ ਅਤੇ ਪਹਿਲਾਂ ਦੀ ਤਰ੍ਹਾਂ ਉਹ ਐਤਵਾਰ ਨੂੰ ਚਰਚ ਗਈ ਸੀ, ਪਰ ਵਾਪਸ ਨਹੀਂ ਆਈ। ਉਸ ਦਿਨ ਤੋਂ ਹੀ ਇਹ ਰੂਥ ਦੀ ਭਾਲ ਕਰ ਰਹੀ ਹੈ। ਰੂਥ ਦੀ ਦਾਦੀ ਅਤੇ ਉਸ ਦੀ ਮਾਂ ਬੀਤੇ ਕਰੀਬ 7 ਦਿਨਾਂ ਤੋਂ ਉਸ ਨੂੰ ਲੱਭ ਰਹੀਆਂ ਨੇ। ਇਸ ਸੰਬੰਧੀ ਉਹਨਾਂ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ। ਉਧਰ ਸ਼ਹਿਰ ਦੇ ਮਸੀਤ ਚੌਂਕ ਵਾਲੇ ਪਾਸੇ CCTV ਕੈਮਰੇ ਵਿੱਚ ਇਹ ਲੜਕੀ ਤੁਰਦੀ ਨਜ਼ਰ ਆ ਰਹੀ ਹੈ ਅਤੇ ਇਸ ਦੇ ਅੱਗੇ ਇੱਕ ਲੜਕਾ ਤੁਰਿਆ ਜਾ ਰਿਹਾ ਹੈ। ਇਸ ਦੇ ਕਾਲੇ ਰੰਗ ਦਾ ਬੈਗ ਟੰਗਿਆ ਹੋਇਆ ਹੈ। ਰੂਥ ਦੀ ਮਾਤਾ ਅਨੁਸਾਰ ਉਸ ਦੇ ਪਿਤਾ ਉਹਨਾਂ ਨਾਲੋਂ ਕਾਫੀ ਸਮੇਂ ਤੋਂ ਅਲੱਗ ਰਹਿੰਦੇ ਨੇ ਅਤੇ ਉਹ ਆਪ ਹਲਵਾਈ ਅਤੇ ਕੈਟਰਿੰਗ ਦਾ ਕੰਮ ਕਰਕੇ ਘਰ ਦਾ ਗੁਜ਼ਾਰਾ ਚਲਾ ਰਹੀ ਹੈ। ਉਹ ਬੀਤੇ ਐਤਵਾਰ ਵੀ ਕੰਮ ਗਈ ਸੀ ਅਤੇ ਰੂਥ ਪਹਿਲਾਂ ਵਾਂਗ ਚਰਚ ਆਈ, ਪਰ ਉਸ ਉਪਰੰਤ ਉਹ ਘਰ ਵਾਪਸ ਨਹੀਂ ਗਈ। ਉਹਨਾਂ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਪੁਲਿਸ ਫਿਲਹਾਲ ਇਸ ਮਾਮਲੇ ਵਿੱਚ ਕੁਝ ਬੋਲਣ ਲਈ ਤਿਆਰ ਨਹੀਂ, ਪਰ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਉਧਰ ਇਸ ਮਾਮਲੇ ਵਿੱਚ ਸਮਾਜ ਸੇਵੀਆਂ ਨੇ ਇਕੱਠੇ ਹੋ ਕੇ ਇਸ ਪਰਿਵਾਰ ਦੀ ਮਦਦ ਕਰਨ ਅਤੇ ਲੜਕੀ ਨੂੰ ਲੱਭਣ ਦੀ ਕੋਸ਼ਿਸ਼ ਵਿੱਚ ਸਹਿਯੋਗ ਕਰਨ ਲਈ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ।
ਕੀ ਨਾਮ ਹੈਗਾ ਤੁਹਾਡਾ ਤੇ ਕੀ ਹੋਇਆ ਹੈਗਾ, ਸਾਰੀ ਘਟਨਾ ਦੱਸੋ।
ਮੇਰਾ ਨਾਮ ਜੋਤੀ ਆ, ਮੇਰੀ ਬੇਟੀ ਦਾ ਨਾਮ ਰੂਪ ਹੈ, ਲਿਟਲ ਫਲਾਵਰ ਕਨਵੈਂਟ ਸਕੂਲ ਚ 7th class ਚ ਪੜ੍ਹਦੀ ਆ। ਉਹ ਚਰਚ ਗਿਆ ਬੱਚਾ, ਠੀਕ ਆ, ਸੰਡੇ ਵਾਲੇ ਦਿਨ 8:30 ਵਜੇ, ਪਤਾ ਨਹੀਂ 10:30 ਦੇ ਵਿੱਚ ਵਿੱਚ ਬੱਚਾ ਬਾਹਰ ਫਿਰੀ ਜਾਂਦਾ, ਇਕੱਲਾ ਫਿਰੀ ਜਾਂਦਾ ਸੀ। ਸਕੂਲ ਦੇ ਕੈਮਰੇ ਵਿੱਚ ਚੈੱਕ ਕਰਾਇਆ ਮੇਜਰ ਰੂਮ ਫਾਦਰ ਵਿੱਚ, ਉਹਦੇ 'ਚ ਸਿਰਫ ਬੱਚਾ ਕੀ ਨਾਮ ਦੇ ਇਕੱਲਾ ਆ ਰਿਹਾ। ਤੇ ਅਸੀਂ ਪੁਲਿਸ ਨੂੰ ਵੀ ਕਿਹਾ ਵੀ ਤੁਸੀਂ ਕੈਮਰੇ ਚੈੱਕ ਕਰੋ, ਨਹੀਂ ਇਹਨਾਂ ਨੇ ਸੁਣੀ। ਆ ਵਿੱਚੋਂ ਜਿਹਾ ਥੋੜੇ ਕੁ ਦਿਨ ਹੀ ਹੋ ਗਏ, ਇੱਥੋਂ ਕੈਮਰੇ ਚੈੱਕ ਕਰਾਏ, ਉਹ ਕਹਿੰਦੇ ਤੁਸੀਂ ਅੱਧੀ ਰਾਤ ਆ ਕੇ। ਅਸੀਂ ਗੇੜੇ ਮਾਰ ਮਾਰ ਥੱਕ ਗਏ। ਅਸੀਂ ਕਿਹਾ ਸਾਡੀ ਬੱਚੀ ਸਾਨੂੰ ਲਿਆ ਕੇ ਦਿਓ, 13 ਸਾਲ ਦਾ ਬੱਚਾ ਨਾਬਾਲਗ ਆ।
ਕਿੰਨੇ ਦਿਨ ਹੋ ਗਏ ਬੱਚੀ ਜਿਹੜੀ ਗੁੰਮ ਹੈਗੀ ਆ ਅੱਜ?
ਇਹ 21 ਤਰੀਕ ਦੀ, ਅੱਜ ਸੰਡੇ, ਅੱਜ ਹਫਤਾ ਹੋ ਗਿਆ।
ਤੇ ਤੁਸੀਂ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ? ਕਦੋਂ ਦਿੱਤੀ ਸੀਗੀ?
ਸੰਡੇ ਵਾਲੇ ਦਿਨ, ਉਸੇ ਦਿਨ ਹੀ ਜਿੱਦਣ ਕੁੜੀ ਗੁੰਮ ਹੋਈ ਆ। ਰਾਤ ਨੂੰ ਅਸੀਂ ਐਪਲੀਕੇਸ਼ਨ 7 7:30 ਵਜੇ ਲਿਖਾਈ।
ਤੇ ਜਿਹੜਾ ਹੈਗਾ police ਨੇ ਜਿਹੜਾ ਹੈਗਾ, ਜੇ ਤੁਸੀਂ ਕੈਮਰੇ ਵੇਖੇ ਜਿਹੜੇ ਆਪਦੇ ਲੈਵਲ ਤੇ, ਉਹਦੇ 'ਚ ਕੁੜੀ ਦਿਖਾਈ ਦਿੰਦੀ ਹੈ ਜਾਂ ਕਿੱਥੇ ਜਾਂਦੀ ਪਈ ਜਾਂ ਕੁਝ ਪਤਾ ਲੱਗਦਾ ਹੈਗਾ ਕਿਹਦੇ ਨਾਲ ਜਾਂਦੀ ਪਈ ਹੈ?
ਬੋਲੋ ਬੋਲੋ ਵਾਈਟ ਕਰੀ
ਹਾਂਜੀ, ਇੱਕ ਮੁੰਡਾ ਹੈਗਾ, ਗਾਂਹ ਵਾਲੇ ਚੈੱਕ ਕੀਤੇ ਸੀ ਕੈਮਰੇ, ਮਤਲਬ ਕਿ ਉਹਦੇ ਨਾਲ ਬੇਟੀ ਮੇਰੇ ਪਿੱਛੇ ਜਾ ਰਹੀ ਆ।
ਹੂੰ
ਹੁਣ ਆਪਾਂ ਮਾਰਕੀਟ ਵਿੱਚ ਐਂ ਵੀ ਕਹਿ ਸਕਦੇ ਵੀ ਬੱਚਾ ਚੱਲ ਇਕੱਲਾ ਜਾ ਰਿਹਾ, ਨਾਲ ਲੜਕਾ ਵੀ ਜਾ ਰਿਹਾ ਹਨਾ।
ਹੂੰ ਹੂੰ।
ਤੇ ਹੁਣ ਇਹਨਾਂ ਨੂੰ ਅਸੀਂ ਇਹੀ ਪੁੱਛੀ ਜਾਂਦੇ ਬਈ ਸਾਡੀ ਬੱਚੀ ਲਿਆ ਕੇ ਦਿਓ, ਜਿਵੇਂ ਮਰਜ਼ੀ ਲਿਆ ਕੇ ਦਿਓ। ਅਸੀਂ ਮਿੰਨਤਾਂ ਕਰ ਕਰਕੇ ਵੀ ਥੱਕ ਗਏ, ਅੱਜ 7 ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ, ਠੀਕ ਹੈ ਨਾ। ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜੇ ਮੇਰੇ ਬੱਚੀ ਨਾ ਲਿਆ ਕੇ ਦਿੱਤੀ ਨਾ, ਇਹ ਇਹਨਾਂ ਤੇ ਕਾਰਵਾਈ ਕੀਤੀ ਜਾਵੇ police ਥਾਣੇ ਵਾਲੇ।
ਤੁਸੀਂ police ਨੂੰ ਮਿਲੇ ਹੈਗੇ ਹੋ, police ਕੀ ਕਹਿੰਦੀ ਹੈ, ਲੱਭ ਰਹੇ ਆ ਜਾਂ ਕੋਈ ਗੱਲ ਹੋਈ ਤੁਹਾਡੀ police ਨਾਲ?
police ਵਾਲੇ ਕਹਿੰਦੇ ਟ੍ਰੇਸਿੰਗ ਤੇ ਸਾਨੂੰ ਕੋਈ ਕੁਛ ਗੱਲ ਦਾ ਸੋਲੂਸ਼ਨ ਪਤਾ ਲੱਗੂਗਾ, ਫੇਰ ਹੀ ਅਸੀਂ ਲੱਭਾਂਗੇ, ਕਾਰਵਾਈ ਸ਼ੁਰੂ ਕਰਾਂਗੇ।
ਬੱਚੀ ਕੋਲੇ ਕੋਈ ਫੋਨ ਸੀ ਜਾਂ ਕੁਝ ਹੈਗਾ ਸੀ ਆਪਦੇ?
ਨਾ ਸਰ, ਕੁਛ ਨਹੀਂ, ਨਾ ਆਧਾਰ ਕਾਰਡ, ਸਕੂਲ ਦੇ ਮਤਲਬ ਕਿ ਰਿਪੋਰਟ ਕਾਰਡ, ਸਭ ਕੁਛ ਬੱਚੀ ਇੱਕ ਸੂਟ ਵਿੱਚ ਹੀ ਗਈ। ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ, ਮੇਰੀ ਬੱਚੀ ਲਿਆਂਦੀ ਜਾਵੇ। ਮੈਂ ਇੱਥੇ ਹੀ ਬੈਠੀ ਰਹੂੰਗੀ, ਮਾਂ ਦੀ ਅਜੇ ਤੱਕ ਇਨਸਾਫ ਨਹੀਂ ਮਿਲਦਾ। ਨਾ ਇਹਦਾ ਪਿਓ ਸਿਰ ਤੇ, ਮੈਂ ਇਕੱਲੀ ਪਾਲਦੀ ਇਸ ਬੱਚੇ ਨੂੰ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਹਲਵਾਈਆਂ ਦਾ ਕੰਮ ਕਰਦੀ ਹਾਂ।
ਬੱਚੀ ਜਿਹੜੀ ਹੈਗੀ ਆ ਉਹ ਘਰੋਂ ਚਰਚ ਗਈ ਸੀ, ਉਸ ਤੋਂ ਬਾਅਦ ਵਾਪਸ ਨਹੀਂ?
ਨਹੀਂ ਸਰ, ਨਹੀਂ ਆਈ ਨਹੀਂ ਬੱਚੀ, ਕਿਉਂਕਿ ਬੱਚਾ ਮੇਰੇ ਬਗੈਰ 2 ਮਿੰਟ ਨਹੀਂ ਰਹਿਣ ਵਾਲਾ ਸੀ, ਜਿਹੜੇ ਅੱਜ 7-8 ਦਿਨ ਹੋ ਗਏ। ਬਸ ਮੇਰੀ ਕੁੜੀ ਅੱਜ ਜਿਉਂਦੀ ਜਾਂ ਮਰੀ ਕੁਛ ਵੀ ਹੋਵੇ, ਮੇਰੀ ਕੁੜੀ ਲਿਆ ਦਿਓ ਬਸ, ਕੁਛ ਨਹੀਂ ਚਾਹੀਦਾ ਮੈਨੂੰ। ਇੱਕ ਜਿਹੜੀਆਂ ਦੋ ਕੁੜੀਆਂ ਦੇ ਨਾਲ ਰਹਿੰਦੀ ਸੀਗੀ, ਅਸੀਂ police ਵਾਲਿਆਂ ਨੂੰ ਇਹ ਵੀ ਕਿਹਾ ਵੀ ਤੁਸੀਂ ਆਹ ਕੁੜੀਆਂ ਨੂੰ ਫੜੋ ਸਰ, ਉਹਨਾਂ ਦੇ ਘਰੇ 24 ਘੰਟੇ ਰਹਿੰਦੀ ਸੀਗੀ, ਠੀਕ ਆ। ਉਹਨਾਂ ਤੇ ਇਹਨਾਂ ਨੇ police ਨੇ ਐਕਸ਼ਨ ਨਹੀਂ ਲਿੱਤਾ। ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ, ਮੇਰੀ ਬੱਚੀ ਲਿਆਂਦੀ ਜਾਵੇ ਬਸ। ਮੈਂ ਇੱਥੇ ਹੀ ਬੈਠੀ ਰਹੂੰਗੀ, ਮਾਂ ਦੀ ਅਜੇ ਤੱਕ ਇਨਸਾਫ ਨਹੀਂ ਮਿਲਦਾ। ਨਾ ਇਹਦਾ ਪਿਓ ਸਿਰ ਤੇ, ਮੈਂ ਇਕੱਲੀ ਪਾਲਦੀ ਇਸ ਬੱਚੇ ਨੂੰ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਹਲਵਾਈਆਂ ਦਾ ਕੰਮ ਕਰਦੀ ਹਾਂ।
ਬੱਚੀ ਜਿਹੜੀ ਹੈਗੀ ਆ ਉਹ ਘਰੋਂ ਚਰਚ ਗਈ ਸੀ, ਉਸ ਤੋਂ ਬਾਅਦ ਵਾਪਸ ਨਹੀਂ?
ਨਹੀਂ ਸਰ, ਨਹੀਂ ਆਈ ਨਹੀਂ ਬੱਚੀ, ਕਿਉਂਕਿ ਬੱਚਾ ਮੇਰੇ ਬਗੈਰ 2 ਮਿੰਟ ਨਹੀਂ ਰਹਿਣ ਵਾਲਾ ਸੀ, ਜਿਹੜੇ ਅੱਜ 7-8 ਦਿਨ ਹੋ ਗਏ।
ਹੋਣਗੇ ਜਿਹੜੀ ਘਟਨਾ ਔਰ ਕਿਵੇਂ ਤੁਹਾਨੂੰ ਜਿਹੜਾ ਹੈਗਾ ਪਰਿਵਾਰ?
ਸਭ ਤੋਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਕੱਲ ਹੀ ਸਾਨੂੰ ਇਸ ਭੈਣ ਬਾਰੇ ਪਤਾ ਲੱਗਿਆ ਕਿ ਇਹਨਾਂ ਦੀ ਬੱਚੀ ਜਿਹੜੀ ਲਿਟਲ ਫਲਾਵਰ ਸਕੂਲ 7th class ਪੜ੍ਹ ਰਹੀ ਸੀ, ਜਿਹਦੀ ਕਿ ਏਜ 13 ਸਾਲ ਸੀ। ਔਰ ਸਾਨੂੰ ਜਦੋਂ ਕੱਲ ਪਤਾ ਲੱਗਿਆ, ਅਸੀਂ ਮਸੀਹ ਚੌਂਕ ਬੈਠੇ, ਜਦੋਂ ਕੱਲ ਪਤਾ ਲੱਗਿਆ ਇਹ ਪਰਿਵਾਰ ਭੱਜਿਆ ਫਿਰਦਾ ਸੀ, CCTV camera ਦੀ ਰਿਕਾਰਡਿੰਗ ਕਰਾਉਂਦੇ ਰਹੇ। ਸਾਨੂੰ ਜਦੋਂ ਪਤਾ ਲੱਗਿਆ ਤਾਂ ਅਸੀਂ ਤੁਰੰਤ ਐਕਸ਼ਨ ਚ ਆਏ ਵੀ ਇੱਕ ਬੱਚੀ ਸ਼ਹਿਰ ਦੇ ਅੰਦਰੋਂ, ਸਾਡੇ ਸ਼ਹਿਰ ਦੇ ਅੰਦਰੋਂ ਇੱਕ ਬੱਚੀ ਦਿਨ ਦਿਹਾੜੇ ਗਾਇਬ ਹੋ ਗਈ, ਤਾਂ ਸਾਡੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲੀ ਵੀ ਬੱਚੇ ਸਾਡੇ ਵੀ, ਮੇਰੀਆਂ ਬੇਟੀਆਂ ਵੀ ਲਿਟਲ ਫਲਾਵਰ ਸਕੂਲ 'ਚ ਪੜ੍ਹਦੀਆਂ, ਵੀ ਇਹ ਐਦਾਂ ਦੀ ਘਟਨਾ ਕਿੱਦਾਂ ਹੋ ਗਈ। ਤਾਂ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰੂੰਗਾ, ਸਾਡੇ ਮਾਨਯੋਗ SSP ਸਾਹਿਬ ਭਾਗੀਰਥ ਮੀਣਾ ਜੀ, ਜੋ ਕਿ ਹਜੇ ਤੱਕ ਅਸੀਂ ਜਦੋਂ ਦੇ ਸ਼੍ਰੀ ਮੁਕਤਸਰ ਸਾਹਿਬ ਸ਼ਹਿਰ ਚ ਆਏ ਬਹੁਤ ਵਧੀਆ ਡਿਊਟੀ ਕਰ ਰਹੇ ਹੈ, ਪਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਰ ਪਲੀਜ਼ ਇਸ ਪਰਿਵਾਰ ਦੀ, ਇਸ ਸਾਡੀ ਭੈਣ ਦੀ ਪੂਰੀ ਮਦਦ ਕੀਤੀ ਜਾਵੇ, ਕਿਉਂਕਿ ਜਿਹੜੇ ਨੀਚੇ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਉਹਨਾਂ ਬੰਦਿਆਂ ਨੇ ਹਜੇ ਤੱਕ ਸਾਹਿਬ, ਉਹਨਾਂ ਨੇ ਅਜੇ ਤੱਕ ਜਦੋਂ ਤੱਕ ਵੀ ਬੱਚੀ ਮੇਰੇ ਕੋਲ ਰਿਕਾਰਡ ਜਿਹੜੀਆਂ ਮੈਂ ਆਪਣੀਆਂ ਪਰਸਨਲ ਜਿਹੜੀਆਂ ਅਜੇ ਤੱਕ CCTV ਕੈਮਰੇ ਦੀ ਰਿਕਾਰਡਿੰਗ ਕਢਾਈ ਹੈ, ਉਹ ਰਿਕਾਰਡਿੰਗ ਤੋਂ ਗਾਂਹ ਵਾਲੀਆਂ ਰਿਕਾਰਡਿੰਗਾਂ ਕੁਝ ਲੋਕ ਸਾਨੂੰ ਨਹੀਂ ਦੇ ਰਹੇ, ਕਹਿੰਦੇ ਵੀ ਪੁਲਿਸ ਪ੍ਰਸ਼ਾਸਨ ਨੂੰ ਦੇਵਾਂਗੇ। ਤਾਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਮੁਲਾਜ਼ਮਾਂ ਦੇ ਕੋਲ ਕੇਸ ਹੈ, ਉਹਨਾਂ ਤੇ ਥੋੜਾ ਜਿਹਾ ਸਖਤਾਈ ਨਾਲ ਕਿਹਾ ਜਾਵੇ ਤਾਂ ਕਿ ਸਾਰੀਆਂ CCTV ਕੈਮਰੇ ਦੀਆਂ ਰਿਕਾਰਡਿੰਗਾਂ ਕਢਾਈਆਂ ਜਾਵੇ, ਤਾਂ ਕਿ ਅਸੀਂ ਕੁੜੀ ਤੱਕ ਪਹੁੰਚ ਸਕੀਏ ਵੀ ਕੁੜੀ ਇੰਨੇ ਏਰੀਏ ਦੇ ਵਿੱਚੋਂ ਕਿੱਥੇ ਗਾਇਬ ਹੋ ਗਈ, ਮਸੀਹ ਚੌਂਕ ਦੇ ਏਰੀਏ 'ਚ ਗਾਇਬ ਹੋ ਗਈ।
ਸ਼ਬਦਾਂ ਦੀ ਤਾਕਤ The Aone Media channel ਲਈ ਸ਼੍ਰੀ MUKTSAR ਸਾਹਿਬ ਤੋਂ ਬੂਟਾ ਸਿੰਘ ਦੀ ਖਾਸ ਰਿਪੋਰਟ।